ਕਿ ਅੱਜ ਪੰਜਾਬ ਇੱਕ ਖਤਰਨਾਕ ਦੌਰ ਦੇ ਵਿੱਚੋਂ ਨਿਕਲ ਰਿਹਾ। ਅੱਜ ਪੰਜਾਬ ਵੱਡੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਚੁੱਕਿਆ ਔਰ ਇਹਦੇ ਵਿੱਚ ਵੀ ਮੈਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਕਿ ਅੱਜ ਫਿਰ ਪੰਜਾਬ ਏਜੰਸੀਆਂ ਦੇ ਮੱਕੜ ਜਾਲ ਦੇ ਵਿੱਚ ਜਿਹੜਾ ਉਹ ਫਸਦਾ ਨਜ਼ਰ ਆ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੀ ਲੀਡਰਸ਼ਿਪ ਬੈਠੀ ਆ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜੁਝਾਰੂ ਵਰਕਰ ਬੈਠਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਇਸ ਦੌਰ ਦੇ ਵਿੱਚੋਂ ਕੱਢਣ ਦੇ ਵਿੱਚ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਈ ਆਮ ਪਾਰਟੀ ਨਹੀਂ, ਇੱਕ ਸੌ ਪੰਜ ਸਾਲ ਪੁਰਾਣੀ ਸੂਬੇ ਦੀ ਖੇਤਰੀ ਪਾਰਟੀ ਹੈ, ਜਿਹਨੇ ਪੰਜਾਬ ਦੇ ਹੱਕਾਂ ਵਾਸਤੇ ਵੀ ਲੜਾਈ ਕੀਤੀ, ਜਿਹਨੇ ਪੰਜਾਬ ਦੇ ਪਾਣੀਆਂ ਵਾਸਤੇ ਵੀ ਲੜਾਈ ਕੀਤੀ, ਪੰਜਾਬ ਦੀ ਰਾਜਧਾਨੀ ਵਾਸਤੇ ਵੀ ਲੜਾਈ ਕੀਤੀ ਔਰ ਸੂਬਿਆਂ ਦੇ ਵੱਧ ਅਧਿਕਾਰਾਂ ਵਾਸਤੇ ਵੀ ਲੜਾਈ ਕੀਤੀ। ਇਹ ਉਹ ਪਾਰਟੀ ਹੈ ਜਿਹਨੇ ਦੇਸ਼ ਦੇ ਵਿੱਚ ਐਮਰਜੈਂਸੀ ਦਾ ਵੀ ਡਟ ਕੇ ਮੁਕਾਬਲਾ ਕੀਤਾ। ਪਰ ਅੱਜ ਦੁੱਖ ਹੁੰਦਾ ਕਿ ਅੱਜ ਕੇਂਦਰ ਤੇ ਸੂਬੇ ਦੀ ਸਰਕਾਰ ਅੱਜ ਫੇਰ ਪੰਜਾਬ ਵਿੱਚ ਐਮਰਜੈਂਸੀ ਵਰਗੇ ਹਾਲਾਤ ਪੈਦਾ ਕਰ ਰਹੇ ਆ। ਅੱਜ ਸਾਡੇ ਬੋਲਣ ਦੇ ਉੱਤੇ ਪਾਬੰਦੀਆਂ ਲੱਗ ਰਹੀਆਂ। ਅੱਜ ਜਿਹੜਾ ਲੀਡਰ ਪੰਜਾਬ ਦੀ ਗੱਲ ਕਰਦਾ, ਜਿਹੜਾ ਲੀਡਰ ਆਪਣੇ ਸੂਬੇ ਦੇ ਹੱਕਾਂ ਦੀ ਗੱਲ ਕਰਦਾ, ਅੱਜ ਸਰਕਾਰਾਂ ਟੇਢੇ ਹੱਥ ਕੰਡੇ ਵਰਤ ਕੇ ਉਸ ਲੀਡਰ ਨੂੰ ਬਦਨਾਮ ਕਰਨ ਵਾਸਤੇ, ਡਿਫੇਮ ਕਰਨ ਵਾਸਤੇ, ਧੱਕੇਸ਼ਾਹੀ ਕਰਨ ਵਾਸਤੇ ਹਮੇਸ਼ਾ ਲਗਾਤਾਰ ਕੋਈ ਨਾ ਕੋਈ ਸਾਜ਼ਿਸ਼ਾਂ ਰਚ ਰਹੀਆਂ ਨੇ। ਅਸੀਂ ਰਲ ਕੇ ਇਹਨਾਂ ਤਾਕਤਾਂ ਨੂੰ ਜਵਾਬ ਦੇਣਾ ਔਰ ਸਾਡੀ ਇਹ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਭਾਵੇਂ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ, ਉਹਨਾਂ ਦੀਆਂ ਅਸੀਸਾਂ ਸਾਡੇ ਕੋਲ ਹੈ ਔਰ ਉਹਨਾਂ ਦੀ ਵਿਰਾਸਤ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਨਿਧੜਕ ਲੀਡਰ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਹੈ। ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਵੀ, ਮੈਂ ਕਹਿਣਾ ਚਾਹੁੰਦਾ ਇਹਨਾਂ ਦੇ ਸਾਥੀਆਂ ਨੂੰ ਵੀ ਕਿ ਜਿਹੜੇ ਤੁਸੀਂ ਹੱਥ ਕੰਡੇ ਵਰਤ ਰਹੇ ਹੋ, ਇਹ ਹੱਥ ਕੰਡੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਗੇ।
ਲੈ ਵੀ ਮੁੰਡਿਓ ਤੇ ਜਿਹੜੇ ਵੱਡੇ ਭਰਾ ਚਾਹੇ ਬਜ਼ੁਰਗ ਆ, ਦੋ ਹਜ਼ਾਰ ਸਤਾਈ ਚ ਨਾ ਪਤਾ ਲੱਗ ਜੇ ਜਿਹੜੀਆਂ ਮਸ਼ੀਨਾਂ ਪਿੰਡਾਂ ਚ ਆਉਣ ਤੇ ਉਹਨਾਂ ਦਾ ਜਿਹੜਾ ਤੱਕੜੀ ਚੋਣ ਨਿਸ਼ਾਨ ਵਾਲਾ ਬਟਨ ਆ ਚੋਕ ਹੋ ਜੇ।
ਬੋਲੇ ਸੋ ਨਿਹਾਲ।
ਤੇ ਬਾਕੀ ਬਾਈ, ਜਦੋਂ ਤੜਕੇ ਕੋਈ ਵੀ ਕਿਸਾਨ ਭਰਾ ਖੇਤ ਗੇੜਾ ਮਾਰ ਕੇ ਆਉਂਦਾ ਨਾ, ਤੇ ਜਦੋਂ ਮੋਟਰ ਤੇ ਜਾਂਦੇ ਆਪਾਂ ਇੱਕ ਵਾਰੀ ਉਦੋਂ ਬਾਪੂ ਬਾਦਲ ਨੂੰ ਯਾਦ ਕਰ ਲਿਆ ਕਰੋ, ਇਹ ਮੋਟਰਾਂ ਉਹਨੇ ਦਿੱਤੀਆਂ। ਤੇ ਆ ਜਿਹੜੇ ਆਪਣੇ ਟਰੈਕਟਰ ਆ ਨਾ, ਹੁਣ ਦਸ ਦਸ ਲੱਖ ਦੇ ਸ਼ਿੰਗਾਰੀ ਫਿਰਦੇ ਆ, ਇਹ ਟਰੈਕਟਰਾਂ ਦੇ ਡਿੱਕ ਨਹੀਂ ਹੋਣੇ ਸੀਗੇ ਜੇ ਬਾਪੂ ਬਾਦਲ ਮੋਟਰਾਂ ਨਾਲ ਲਵਾਉਂਦਾ। ਸੱਚਗਾ ਨਾ, ਇਹ ਸੱਚਗਾ ਕਰਕੇ ਮੇਰੇ ਤੇ ਲੱਗਦੇ ਆ, ਕਈ ਕਹਿ ਦਿੰਦੇ ਆ ਯਾਰ ਜਮਾ ਸੱਚਗਾ ਹੀ ਸੁਣਾ ਦਿੰਦਾ। ਇਹ ਸਭ ਕੁਝ ਬਾਪੂ ਬਾਦਲ ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਅੱਗੇ ਸੜਕਾਂ ਬਣਦੀਆਂ ਸੀ, ਬੰਬ ਮਾਰੇ ਵੀ ਨਹੀਂ ਟੁੱਟਦੀਆਂ ਸੀ। ਜਿਹੜੀਆਂ ਹੁਣ ਬਣ ਗਈਆਂ, ਕੁੱਕੜ ਮਾਰਕਾ ਪੜਾਕਾ ਚਲਾ ਲਿਓ, ਬੱਜਰੀ ਖਿੱਲਰ ਜੂ। ਗੱਲਾਂ ਦਾ ਬਾਲਗਾ, ਕਿਸੇ ਦਿਨ ਪੌਡਕਾਸਟ 'ਚ ਲਿਵ ਲਾਵਾਂਗੇ। ਮੇਰੀ ਗੱਲ ਚੱਲੀ ਜਾਂਦੀ ਆ ਡੇਲੀ ਪੋਸਟ ਵਾਲਿਆਂ ਨਾਲ, ਫੇਰ ਸੁਣਾਉਂਗਾ, ਘੰਟਾ ਡੂਢ ਘੰਟਾ ਲਾਉਂਗਾ। ਤੇ ਗੁੱਸਾ ਨਾ ਮੰਨਿਆ ਕਰੋ, ਕਈ ਵਾਰੀ ਜਿਹੜਾ ਕੋਈ ਮੈਂ ਵੇਖਦੀ ਜਿਹੜਾ ਲੀਡਰ ਥੋੜਾ ਜਿਹਾ ਦੋਗਲਾ ਚੱਲਦਾ ਹੁੰਦਾ, ਉਹਨੂੰ ਰਗੜ ਜਾਂਦਾ ਹੁੰਦਾ। ਗੁੱਸਾ ਨਾ ਮੰਨਿਆ ਕਰੋ, ਇੱਕ ਤਰਫਾ ਹੀ ਚੱਲਿਆ ਕਰੋ। ਤੇ ਬਾਕੀ ਇੱਕ ਪ੍ਰਧਾਨ ਜੀ ਨੇ ਹੋਰ ਵਾਅਦਾ ਕਰ ਲਿਆ ਵੀ ਕਹਿੰਦਾ ਜਿੱਦੇ ਸਰਕਾਰ ਆ ਗਈ ਨਾ ਸਤਾਈ ਚ, ਉਹੀ ਮੇਲੇ ਲੱਗਣਗੇ, ਉਹੀ ਕਬੱਡੀ ਕੱਪ ਹੋਣਗੇ। ਹੋਰ ਤਾਂ ਛੱਡੋ ਯਾਰ ਕਬੂਤਰ,
ਬੋਲੇ ਸੋ ਨਿਹਾਲ,
ਹੋਰ ਤਾਂ ਛੱਡੋ ਯਾਰ, ਜਿਹੜੇ ਕਬੂਤਰਾਂ ਵਾਲੇ ਭਰਾ ਬੈਠੇ ਆ ਨਾ, ਤੁਹਾਡੀ ਬਾਜੀ ਵੀ ਪੰਜਾਹ ਸੱਠ ਲੱਖ ਜਾਂ ਕਰੋੜ ਦੀ ਕਰਾ ਦਿਆਂਗੇ।
ਬੋਲੇ ਸੋ ਨਿਹਾਲ।
ਬਾਕੀ ਕੋਈ ਗੱਲ ਨਹੀਂ, ਮੁੱਖ ਮੰਤਰੀ ਘਰ ਦਾ ਹੀ ਹੋਊਗਾ, ਮੈਂ ਤੇ ਰੋਜੀ ਬਾਈ ਆਪੇ ਘੁੱਗੀ ਮਰਾ ਲਿਆ ਕਰਾਂਗੇ। ਐ ਨਹੀਂ ਵੀ ਤੁਹਾਨੂੰ ਬਾਜੀਆਂ ਤੇ ਕੋਈ ਪੁਲਿਸ ਤੰਗ ਕਰੂਗੀ ਜਾਂ ਕੋਈ ਹੋਰ ਬੰਦਾ ਤੰਗ ਕਰੂਗਾ, ਜਿੱਥੇ ਮਰਜ਼ੀ ਬਾਜੀ ਛੱਡ ਦਿਆ ਕਰਿਓ। ਬਾਕੀ ਸਮਾਂ ਇਜਾਜ਼ਤ ਨਹੀਂ ਦਿੰਦਾ, ਪ੍ਰਧਾਨ ਜੀ ਨੇ ਬੋਲਣਾ ਤੇ ਧੁੱਕੀ ਕੱਢ ਦਿਓ ਦੋ ਹਜ਼ਾਰ ਸਤਾਈ ਚ ਬਾਈ ਬਣ ਕੇ। ਢਾਈ ਸਾਲ ਹੋ ਗਏ, ਮੇਰਾ ਗਲ ਸੁੱਕ ਗਿਆ ਬੋਲਦੇ ਦਾ। ਮਿਹਨਤ ਦਾ ਮੁੱਲ ਪਾ ਦਿਓ ਸਾਰੇ। ਕਾਇਮ ਆ?